ਇਹ ਨਹਿਰ ਨਾ ਸ਼ਾਹਜਹਾਨ ਨੇ ਸੋਲਾਂ ਸੌ ਅਠਾਈ 'ਚ ਬਣਾਈ ਸੀ। ਵੀਰ ਜੀ, ਆਹ ਦੱਸਿਓ ਭਲਾ ਕੀ ਚੀਜ਼ ਹੈਗੀ ਆ, ਨਹਿਰ ਆ ਜਾਂ ਨਾਲਾ? ਵੀਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆ ਮੈਂ ਇੱਕ ਵਾਰੀ ਨਾ ਅੰਮ੍ਰਿਤਸਰ ਦਾ ਭਾਖੜਾ ਜਿਹੜਾ ਨਾ ਇੱਥੋਂ ਤਾਰਾਂ ਵਾਲੇ ਪੁਲ ਤੋਂ ਹੀ ਬਣਾਈ ਸੀ ਜਿਹੜੀ ਵੀਡੀਓ, ਤੇ ਉਦੋਂ ਇੱਕ ਵੀਰ ਨੂੰ ਮੈਂ ਆ ਸੁੱਟਦੇ ਵੇਖਿਆ। ਨਹਿਰ ਹੁਣ ਚੱਲਦੀ ਆ, ਇੱਥੇ ਪੂਰੀ ਸਾਫ਼ ਸਫਾਈ ਆ। ਉਹ ਵੇਖ ਲਓ, ਉਹ ਚਲੇ ਗਿਆ ਲਿਫਾਫਾ। ਤੇ ਉਹਨੂੰ ਮੈਂ ਰੋਕਿਆ ਸੀ, ਉਹ ਕਹਿੰਦਾ ਚੱਲਦੇ ਪਾਣੀ 'ਚ ਸਭ ਕੁਝ ਰੁੜ ਜਾਣਾ, ਤੇ ਮੈਂ ਉਹਨੂੰ ਦੱਸਿਆ ਵੀ ਨਹੀਂ ਰੁੜਦਾ ਵੀਰੇ, ਇਹਨੇ ਗੰਦ ਪਾਣਾ ਤੇ ਇਸੇ ਨਹਿਰ ਨੂੰ ਜਿਹੜੀ ਜਿਹਨੂੰ ਪਵਿੱਤਰ ਸਮਝਦੇ ਹੋ ਨਾ, ਇਹ ਨਾਲੇ ਵਾਲਾ ਰੂਪ ਬਣਾ ਦੇਣਾ। ਆਹ ਵੇਖ ਲਓ, ਅੱਜ ਮੈਂ ਠੀਕ ਉਸੇ ਜਗ੍ਹਾ ਤੇ ਖੜਾ ਤੇ ਮੇਰੇ ਮਗਰ ਵੇਖ ਲਓ ਕੂੜੇ ਦਾ ਜੋ ਹਾਲ ਆ, ਇਹ ਲੱਗਦਾ ਵੀ ਇਹ ਨਹਿਰ ਆ। ਆਹ ਵੇਖ ਲਓ ਹਾਲ ਪੂਰਾ ਜਿਹੜਾ ਇੱਥੇ ਵੀ ਆ ਬੰਨ ਲੱਗਣ ਨੂੰ ਮਤਲਬ ਫਿਰਨ ਡਿਆ ਕੂੜੇ ਦਾ। ਤੇ ਆ ਕੋਈ ਕਹੂਗਾ ਵੀ ਆ ਜਿਹੜਾ ਵਾ ਇਹ ਨਹਿਰ ਦਾ ਇੱਕ ਹਿੱਸਾ ਵਾ? ਕਾਨੂੰਨ ਦਾ ਡਰ ਦੇਣ ਵਾਲਾ ਜਿਹੜਾ ਨਾ ਨਮਾਇਸ਼ੀ ਭਲਵਾਨ ਇੱਥੇ ਵੀ ਖੜਾ ਕੀਤਾ ਇਹਨਾਂ ਨੇ, ਅਮਲ ਕੋਈ ਨਹੀਂ ਇੱਥੇ। ਆ ਇੱਕ ਪਾਸੇ ਨਾ ਤਾਰਾਂ ਵਾਲੇ ਪੁਲ ਤੇ ਬੜਾ ਵਧੀਆ ਸੈਰਗਾਹ ਬਣਾਈ ਹੈ ਸਾਫ਼ ਸੁਥਰੀ ਸਰਕਾਰ ਨੇ। ਹਾਂਜੀ, ਇਹਦੇ ਨਾਲ ਹੀ ਜਿਹੜਾ ਨਾ ਆਹ ਵੇਖ ਲਓ, ਆਹ ਤਾਰਾਂ ਵਾਲੇ ਪੁਲ ਦਾ ਜਿਹੜਾ ਹਾਲ ਆ, ਇਹ ਤੁਸੀਂ ਦੱਸ ਦਿਓ ਇਹਨੂੰ ਕੋਈ ਕਹਿ ਸਕਦਾ ਵੀ ਇਹ ਕਿਤੇ ਇੱਥੇ ਪਾਣੀ ਚੱਲਦਾ ਹੋਊਗਾ? ਗੰਦ ਦੇ ਨਾਲ ਭਰ ਕੇ ਰੱਖ ਦਿੱਤੀ ਆ। ਬੜੇ ਬੋਰਡ ਲਾਏ ਵੱਡੇ ਵੱਡੇ ਇਹਨਾਂ ਨੇ, ਪਰ ਕੋਈ ਮਤਲਬ ਉਹਦਾ ਅਸਰ ਨਹੀਂ ਗਾ। ਹਾਂਜੀ, ਆਹ ਸਾਰੇ ਪਾਸੇ ਵੇਖ ਲਓ, ਬੋ ਨਾਲ ਭਰਿਆ ਪਿਆ, ਇੱਥੇ ਖੜਾ ਨਹੀਂ ਹੋਇਆ ਜਾਂਦਾ। ਤੇ ਆਹ ਨਾਲ ਜਿਹੜੀ ਆ ਸੈਰਗਾਹ ਬਣੀ, ਇੱਥੇ ਹੀ ਖੜ੍ਹ ਕੇ ਨਾ ਮੇਰੀ ਉਹ ਵੀਰ ਨਾਲ ਅੱਗੇ ਵੀ ਗੱਲ ਹੋਈ ਸੀ, ਤੇ ਆਹ ਵੇਖ ਲਓ ਪੂਰਾ ਗੰਦ ਪਿਆ। ਹੁਣੇ ਮੈਂ ਭਾਈ ਨੂੰ ਸਮਝਾ ਕੇ ਹਟਿਆ ਵਾਂ, ਨਹੀਂ ਹਟਦੇ ਸੁੱਕੇ, ਮਤਲਬ ਨਹਿਰ 'ਚ ਕਹਿੰਦੇ ਅਸੀਂ ਜਲ ਪ੍ਰਵਾਹ ਕਰਨਾ ਹੈ, ਥੱਲੇ ਜਲ ਕੋਈ ਵੀ ਨਹੀਂ। ਆਹ ਵੀਰ ਜੀ sultanwind pind ਦਾ ਜਿਹੜਾ ਨਾ ਹਾਲ ਜੇ, ਕੂੜਾ ਜਿਹੜਾ ਨਾ ਲਗਭਗ ਅੱਧੇ ਪੁਲ ਦਾ ਜਿਹੜੀ ਨਾ ਉਚਾਈ ਉਹਨੂੰ ਉਹਨੇ ਕਵਰ ਕਰ ਲਿਆ। ਹਾਂਜੀ, ਤੇ ਆਹ ਮਤਲਬ ਇਹ ਵੀ ਕਿਸੇ ਨਾਲੋਂ ਘੱਟ ਨਹੀਂ, ਮਤਲਬ ਜਿੰਨਾ ਕੁ ਮੈਕਸੀਮਮ ਗੰਦ ਪਾ ਸਕਦੇ ਉਹਨਾਂ ਪਾਇਆ ਆ ਪੂਰਾ। ਕੋਈ ਫੁੱਲਾਂ ਦੇ ਹਾਰ ਆ, ਚਾਟੀਆਂ ਵਾ, ਕੋਈ ਕੂੜਾ ਵਾ। ਆਹ ਜੇ ਇੱਕ ਕਦਮ ਸਵਸਥਤਾ ਵੱਲ, ਹਾਂਜੀ, ਜਿੱਥੇ ਲਿਖਿਆ ਨਾ ਇੱਕ ਕਦਮ ਸਵਸਥਤਾ ਵੱਲ, ਆਹ ਉਹਦੇ ਥੱਲੇ ਆਹ ਹਾਲ ਜੇ। ਹਾਂਜੀ, ਤੇ ਬੋਰਡ ਬੜੇ ਵੱਡੇ ਵੱਡੇ ਲਾਏ ਇਹਨਾਂ ਨੇ ਵੀ ਆਹ ਸਜ਼ਾ, ਆਹ ਸਜ਼ਾ, ਪਰ ਇਹ ਬੋਰਡਾਂ 'ਤੇ ਜਿਹੜਾ ਅਮਲ ਨਾ ਹੋਊਗਾ ਉਹਨਾਂ ਚਿਰ ਕਿ ਕਿੰਨੇ ਹਟਣਾ ਵਾ? ਵੀਰ ਜੀ, ਆਹ ਦੱਸਿਓ ਭਲਾ ਕੀ ਚੀਜ਼ ਹੈਗੀ ਆ, ਨਹਿਰ ਆ ਜਾਂ ਨਾਲਾ? ਲੱਗਦਾ ਨਹੀਂ ਨਾਲਾ, ਪਰ ਨਾਲਾ ਨਹੀਂ ਜੇ, ਇਹ ਸਾਡੀ ਉਹੀ ਨਹਿਰ ਆ ਜਿਹਤੇ ਮੈਂ ਇੱਕ ਵੀਡੀਓ ਵੀ ਇੱਥੋਂ ਹੀ ਬਣਾਈ ਸੀ, ਬੜੀ ਸਾਫ਼ ਸੁਥਰੀ ਜਿਹੜਾ। ਹਾਂਜੀ, ਤੇ ਆਹ ਹਾਲ ਕਰ ਦਿੱਤਾ ਜੇ ਨਹਿਰ ਦਾ, ਤੇ ਇੱਥੇ ਖੜਾ ਵੀ ਨਹੀਂ ਜਾਂਦਾ, ਬੋ ਇੰਨੀ ਆਉਂਦੀ ਆ, ਨਾਲੇ ਚੋਂ ਵੀ ਨਹੀਂ ਆਉਂਦੀ ਹੋਣੀ ਇੰਨੀ। ਹਾਂਜੀ, ਆਹ ਸਾਰੇ ਪਾਸੇ ਤੁਸੀਂ ਦੇਖੋ, ਕੋਈ ਚੀਜ਼ ਛੱਡੀ ਕਿਸੇ ਨੇ? ਕੋਈ ਮਾ ਜਿਹੜੀ ਸਮੱਗਰੀ ਜਿਹੜੀ ਵੀ, ਮਤਲਬ ਇਹ ਨਹੀਂ ਕੋਈ ਇੱਕੋ ਹੀ ਧਰਮ ਦੇ ਸਾਰੇ ਲੋਕਾਂ ਨੇ ਇੱਕ ਫੜ ਲਿਆ ਵੀ ਇਹ ਨਹਿਰ ਦੇ ਵਿੱਚ ਸੁੱਟੀ ਜਾਣਾ ਸਾਰਾ ਗੰਦ, ਜੋ ਚੀਜ਼ ਜਿਹੜੀ ਆ ਫੁੱਲਾਂ ਦੇ ਰੂਪ 'ਚ ਆ, ਕੋਈ ਹੋਰ ਸਮੱਗਰੀ ਆ। ਹਾਂਜੀ, ਤੇ ਇਹ ਜਿਹੜੀ ਨਹਿਰ ਆ ਨਾ ਹੁਣ ਨਾਲੇ ਦਾ ਜਿਹੜਾ ਰੂਪ ਧਾਰ ਗਈ ਆ ਪੂਰੀ ਤਰ੍ਹਾਂ। ਤੇ ਜੇ ਮੈਂ ਤੁਹਾਨੂੰ ਕਿਤੇ ਇਹਦੇ ਨਾਲ ਹੀ ਅਟੈਚ ਕਰਾਂ ਨਾ ਬਾਹਰ ਦੀ ਵੀਡੀਓ, ਤੇ ਤੁਸੀਂ ਵੇਖੋ ਉਹਨਾਂ ਨੇ ਕਿਵੇਂ ਸਾਫ਼ ਸਫਾਈਆਂ ਰੱਖੀਆਂ ਤੇ ਆਪਾਂ ਕਿੱਥੇ ਖੜ੍ਹੇ ਆ। ਤੇ ਹਰ ਤੀਜੇ ਘਰ 'ਚ ਜਿਹੜੀ ਆ cancer ਵੜ ਗਈ ਆ, ਤੇ ਆ cancer ਤੇ ਆਹ ਜਿਹੜੀ ਤੁਸੀਂ ਵੇਖਣ ਡੇ ਹੋ, ਤੇ ਇਹ ਬਣਾਉਣ ਵਾਲੇ ਸਾਡੇ ਹੀ ਲੋਕ ਆ। ਆਹ ਵੇਖੋ ਉੱਤੋਂ ਮਾਰਦੇ ਚਲਾ ਚਲਾ ਕੇ, ਆਹ ਸਭ ਆਹ ਵੇਖੋ ਉੱਪਰੋਂ ਚੱਲਦੇ ਚੱਲਦੇ ਉੱਤੋਂ ਥੱਲੇ ਸੁੱਟਦੇ ਆ। ਜੋ ਗੰਦ ਜਿਹੜਾ ਇਹਨਾਂ ਨੇ ਐਂ ਬਿਲਕੁਲ ਇਹਨੂੰ ਆ ਨਾਲੇ ਦਾ ਰੂਪ ਜਿਹੜਾ ਨਾ ਬਣਾਤਾ ਸਾਰੇ ਪਾਸੇ, ਜਿੱਧਰ ਮਰਜ਼ੀ ਵੇਖ ਲਓ। ਹਾਂਜੀ, ਛੱਪੜ ਵੀ ਇਹੋ ਜਿਹਾ ਨਹੀਂ ਕਹਿੰਦਾ ਹੁੰਦਾ, ਮੁੰਡਾ ਮੇਰੇ ਨਾਲ ਹੀ ਖੜਾ, ਤੇ ਵਾਕਿਆ ਛੱਪੜ ਤੇ ਚਲੋ ਫਿਰ ਵੀ ਕੋਈ ਥੋ ਥੋੜ੍ਹਾ ਸਾਫ਼ ਕਰਾ ਲੈਂਦਾ ਪਿੰਡ ਦਾ ਸਰਪੰਚ, ਇਹਦਾ ਤਾਂ ਵਾਲੀ ਵਾਰਸ ਕੋਈ ਨਹੀਂ ਗਾ। ਮੈਂ ਤੁਹਾਨੂੰ ਸਾਰਾ ਕੁਝ ਵਿਖਾਨਾ ਉਹ ਉੱਤੋਂ ਜਾ ਕੇ ਵੀ ਥੋੜ੍ਹਾ। ਆਹ ਨਾ ਇਹਨਾਂ ਨੇ ਇੱਕ ਸੂਚਨਾ ਵੀ ਲਾਈ ਆ, ਜਿਹੜੀ ਨਗਰ ਨਿਗਮ ਦਾ ਜਿਹੜਾ ਐਕਟ ਆ ਨਾ ਉੱਨੀ ਸੌ ਛਿਹੱਤਰ, ਉਹਦੀ ਧਾਰਾ ਤਿੰਨ ਸੌ ਤੇਈ ਤਹਿਤ ਜਿਹੜਾ ਨਾ ਜੇ ਕੋਈ ਇਹ 'ਚ ਕੂੜਾ ਕਰਕਟ ਨਹਿਰ 'ਚ ਸੁੱਟੇ ਜਾਂ ਕੋਈ ਵੀ ਇਸ ਤਰ੍ਹਾਂ ਦਾ ਗੰਦ ਪਾਵੇ ਤਾਂ ਉਹਨੂੰ ਜੁਰਮਾਨਾ ਜਾਂ ਫਿਰ ਕੈਦ ਵੀ ਹੋ ਸਕਦੀ ਆ। ਪਰ ਇਹਨੂੰ ਇੰਪਲੀਮੈਂਟ ਕਿਹਨੇ ਕਰਾਉਣਾ? ਸੂਚਨਾ ਲਿਖਣ ਦਾ ਕਿਸੇ ਇੰਪਲੀਮੈਂਟ ਕਰਨਾ ਕਦੀ ਵੀ ਨਹੀਂ ਕਰਦੇ। ਆ ਤੁਹਾਨੂੰ ਅੱਗੇ ਵੀ ਵਿਖਾਨਾ, ਆਹ ਵੇਖ ਲਓ ਨਹਿਰ ਦਾ ਜਿਹੜਾ ਦੂਜਾ ਹਿੱਸਾ ਨਾ, ਉਹ ਵੀ ਤਾਂ ਅੱਗੇ ਠੋਕਰ ਤੋਂ ਵੀ ਜਾ ਕੇ ਤੁਹਾਨੂੰ ਵਿਖਾਨਾ। ਪੂਰਾ ਬੰਨ ਲੱਗਾ ਵਾ ਕੂੜੇ ਦਾ ਤੇ ਕੋਈ ਪੁੱਛਣ ਵਾਲਾ ਨਹੀਂ ਗਾ। ਪਿੰਡ ਦਾ ਸਰਪੰਚ ਜਿਹੜਾ ਨਾ ਉਹ ਛੱਪੜ ਨੂੰ ਫਿਰ ਵੀ ਸਾਫ਼ ਕਰਾ ਦਿੰਦਾ, ਤੇ ਇਹਨੂੰ ਪਤਾ ਨਹੀਂ ਕਿਹਨੇ ਕਰਾਉਣਾ ਵਾ। ਆਹ ਨਾ ਜਿਹੜੀ ਆਪਣੀ ਠੋਕਰ ਆ ਨਾ kot mit singh ਦੀ, ਉੱਥੇ ਖੜਾ ਜੇ ਮੈਂ। ਆਹ ਪੂਰਾ ਨਾਲਾ ਬਣਿਆ ਜੇ, ਵੇਖ ਲਓ। ਆਹ ਪਾਣੀ ਜਿਹੜਾ ਨਾ ਇਹਦੇ ਨਾਲੋਂ ਗੰਦਾ ਨਹੀਂ ਹੋ ਸਕਦਾ। ਜੇ cancer ਕਹਿੰਦੇ ਨਾ ਤੀਜੇ ਘਰ ਵੜੀ ਆ, ਤੇ ਆਹ cancer ਹੀ ਆ ਸਾਰੀ। ਹਾਂਜੀ, ਤੇ ਇਹ ਇਹਦੇ ਲਈ ਪਾਈਪ ਆਪਾਂ ਬਣਾ ਲਾਉਣ ਡੇ ਆ, ਆਪਣੇ ਘਰਾਂ 'ਚ ਇਹਦਾ ਹੀ ਪਾਣੀ ਜਾਣਾ ਜੇ। ਹਾਂਜੀ, ਆਹ ਜਿਹੜੇ ਪਾਈਪ ਲੱਗਣ ਡੇ ਨਾ ਨਵੇਂ, ਤੇ ਥੱਲੋਂ ਜ਼ਮੀਨ 'ਚੋਂ ਨਹੀਂ ਕੱਢਣਾ ਗਾਂਹ ਪਾਣੀ, ਪਾਣੀ ਇਹੋ ਜਾਣਾ। ਕੋਈ ਜਗ੍ਹਾ ਦੱਸ ਦਿਓ ਯਾਰ, ਹੈਂ, ਜਿੱਥੇ ਇਹਨਾਂ ਨੇ ਗੰਦ ਨਹੀਂ ਪਾਇਆ। ਇਹ ਪਤਾ ਨਹੀਂ ਇਹ ਕੀ ਇਹਨਾਂ ਦੇ ਦਿਮਾਗ 'ਚ ਆਉਂਦਾ, ਜਾਂ ਇਹ ਪ੍ਰਸ਼ਾਸਨ ਜਿਹੜਾ ਵਾ ਉਹ ਵੀ ਸੁੱਤਾ ਪਿਆ ਵਾ। ਜਿੰਨਾ ਚਿਰ ਇਹ 'ਤੇ ਸਖਤੀ ਨਹੀਂ ਹੋਊਗੀ ਨਾ, ਉਨਾ ਚਿਰ ਇਹ ਕੰਮ ਨਹੀਂ ਜੇ ਹਟਣਾ। ਆਹ ਢੇਰਾਂ ਦੇ ਢੇਰ ਲੱਗੇ, ਇੱਥੋਂ ਮੈਨੂੰ ਪੰਜਾਬ ਦਾ ਪਾਣੀ ਵੀ ਜਿਹੜਾ ਨਾ ਉਹਨੂੰ ਵੀ ਬੰਨ੍ਹ ਦਾ ਰੂਪ ਹੈ ਇਹਨਾਂ ਨੇ ਧਾਰਤਾ ਇਹਦਾ, ਇਹਦੇ ਗੰਦ ਨੇ। ਆਹ ਦੂਜੇ ਪਾਸੇ ਵੀ ਵਿਖਾ ਦਿੰਦਾ ਮੈਂ, ਆਹ ਵੀ ਵੇਖ ਲਓ, ਕਿਤੇ ਪਾਣੀ ਜਿਹੜਾ ਅੱਗੇ ਜਾ ਸਕਦਾ, ਪਾਣੀ ਨੂੰ ਇਹਨਾਂ ਨੇ ਬੰਨ੍ਹ ਲਾ ਦੇਣਾ, ਗੰਦ ਨਹੀਂ। ਆਹ ਸਾਰਾ ਦੂਰ ਤੱਕ ਗੰਦ ਦਾ ਢੇਰ ਆ, ਕਿਤੇ ਕੋਈ ਨਹੀਂ। ਆ ਪਾਣੀ ਜਿਹੜਾ ਇਹਦੇ ਨਾਲੋਂ ਗੰਧਲਾ ਪਾਣੀ ਨਹੀਂ ਮੈਂ ਵੇਖ ਸਕਦਾ ਕਿਤੇ, ਠੀਕ ਨਹੀਂ। ਤੇ ਜਦੋਂ ਆਪਾਂ ਬਾਹਰ ਦੇ ਮੁਲਕਾਂ ਨਾਲ ਇਹਦਾ ਕਰਦੇ ਹਾਂ, ਹਾਂਜੀ, ਤੇ ਵੇਖੋ ਸਹੀ ਜਰਾ ਉਹਨਾਂ ਦਾ ਕੀ ਹਾਲ ਆ। ਥੋੜ੍ਹੀ ਗਿਣਤੀ 'ਚ ਆ ਤੇ ਉਹਨਾਂ ਨੇ ਐਂ ਬਿਲਕੁਲ ਸਾਫ਼ ਸਫਾਈ ਰੱਖੀ ਆ। ਆਪਾਂ ਵੱਧ ਗਿਣਤੀ 'ਚ ਹੋ ਕੇ ਵੀ ਆ ਆਪਣੇ ਆਪ ਨੂੰ ਗੰਦਾ ਕਰਨ ਦੇ ਯਾਰ। ਹਾਂਜੀ, ਆਹ ਦੇਖੋ ਸਾਰਾ ਕੁਛ।
ਆ ਜੇ ਨਾ ਮੈਂ ਉੱਪਰ ਪੁਲ ਤੇ ਖੜਾ kot mit singh, ਤੇ ਆਹ ਥੱਲੇ ਵੇਖ ਲਓ ਜੋ ਕੁਝ ਸੀਨ ਜਿਹੜਾ ਦਿਸਦਾ ਵਾ, ਕਿਤੇ ਵੀ ਨਹੀਂ ਲੱਗਦਾ ਵੀ ਇਹ ਜਿਹੜਾ ਨਾ ਨਹਿਰ ਦਾ ਕੋਈ ਹਿੱਸਾ ਵਾ। ਮੈਨੂੰ ਨਹੀਂ ਲੱਗਦਾ ਕੋਈ ਛੱਪੜ ਵੀ ਏਡਾ ਗੰਦਾ ਹੋਵੇ। ਹਾਂਜੀ, ਆਹ ਉੱਤੋਂ ਚਾਨ ਮਾਰੀ ਹੁੰਦੀ ਆ। ਆਹ ਵੇਖੋ ਸਾਰੇ ਆਹ ਜਿਹੜੇ ਫੁੱਲ ਆ ਜਿਹੜੇ ਸੱਜਣ ਨੇ ਸੁੱਟੇ ਆ, ਜੇ ਇਹਨੂੰ ਪਵਿੱਤਰ ਸਮਝਦਾ ਤੇ ਨਾਲ ਮਾਰਦਾ ਛਾਲ, ਇਹਨਾਂ ਨੂੰ ਵੀ ਥੱਲੇ ਲੈ ਜਾਂਦਾ, ਹਨਾ। ਪਵਿੱਤਰ ਇੱਥੇ ਲਟਕਾ ਕੇ ਰੱਖ ਗਿਆ। ਉਹ ਵੇਖੋ ਸਭ ਪਾਸੇ ਵੱਡੇ ਵੱਡੇ ਘੜੇ, ਕਈ ਕੁਝ ਦੱਸਿਆ ਸੁੱਟਿਆ ਆ। ਆਹ ਜਿਹੜੇ ਸਿਆਣੇ ਦੱਸਣ ਡੇ ਆ ਨਾ ਇਹਨਾਂ ਨੂੰ ਆਹ ਕੰਮ, ਉਹ ਰੱਬ ਦਾ ਵਾਸਤਾ ਟਲ ਜੋ। ਇਹ ਜਿਹੜੀ ਹੈ ਨਾ cancer ਆ ਨਿਰੀ, ਤੇ ਆਹ ਜਿਹੜੇ ਵੱਡੇ ਵੱਡੇ ਪਾਈਪ ਲੱਗਦੇ ਨਾ ਤੁਹਾਡੇ ਘਰਾਂ ਤੱਕ ਵੀ ਇਹਦਾ ਹੀ ਪਾਣੀ ਆਉਣਾ ਵਾ। ਹਾਂਜੀ, ਤੇ ਆਹ ਜਿਹੜਾ ਹੁਣ ਆਹ ਮੈਨੂੰ ਨਹੀਂ ਲੱਗਦਾ ਕੋਈ ਵੀ ਇਸ ਤਰ੍ਹਾਂ ਦੀ ਆਹ ਗੰਦਾ ਨਾਲਾ ਵੀ ਇੰਨਾ ਗੰਦਾ ਨਹੀਂ ਹੁੰਦਾ ਹੋਊਗਾ ਜਿੰਨਾ ਆਹ ਵਾ ਬਹੁਤ ਮਾਰਨ ਡਿਆ ਵਾ। ਵੰਨ ਸਵੰਨੀਆਂ ਜਿਹੜੀਆਂ ਚੀਜ਼ਾਂ ਜਿਹੜੀਆਂ ਈਵਨ ਇੱਥੋਂ ਤੱਕ ਪਤਾ ਲੱਗਾ ਲੋਕ ਜਿਹੜੇ ਆਪਣਾ ਗੰਦ ਵੀ ਘਰ ਦਾ ਇੱਥੇ ਸੁੱਟ ਜਾਂਦੇ ਆ। ਹਾਂਜੀ ਵੀਰ ਜੀ, ਆਹ ਸਾਰਾ ਕੁਝ ਮੈਂ ਵਿਖਾ ਦਿੱਤਾ। ਕੋਸ਼ਿਸ਼ ਕਰੂੰਗਾ ਜਿਹੜਾ ਬਾਹਰ ਦੀਆਂ ਵੀਡੀਓ ਮੈਂ ਮੇਰੇ ਕੋਲ ਆ ਉਹਨਾਂ ਨੂੰ ਥੋੜ੍ਹਾ ਥੋੜ੍ਹਾ ਅਟੈਚ ਕਰਕੇ ਨਾ ਤੁਹਾਨੂੰ ਦੱਸਾਂ ਬਾਹਰ ਦਾ ਤੇ ਇੱਥੋਂ ਦਾ ਅੰਤਰ ਕੀ ਆ, ਆਪਾਂ ਕਿੱਥੇ ਖੜ੍ਹ ਗਏ ਆ। ਹਾਂਜੀ, ਸਾਰੇ ਪਾਸੇ ਹੀ ਆਪਾਂ ਗੰਦਗੀ ਦੇ ਢੇਰ ਬਣਾਤੇ ਆ ਖੁਦ ਵਹਿਮਾਂ ਭਰਮਾਂ 'ਚ ਜਿਹੜੇ ਪੈ ਕੇ। ਤੇ ਬਈ ਜੇ ਕੋਈ ਸ਼ਰਧਾ ਦੇ ਫੁੱਲ ਤੁਸੀਂ ਅਰਪਿਤ ਕਰਨੇ ਆ ਆਪਣੇ ਪਰਮਾਤਮਾ ਨੂੰ, ਚਾਹੇ ਕੋਈ ਹਿੰਦੂ ਆ, ਸਿੱਖ ਆ, ਮੁਸਲਮਾਨ ਆ, ਹੈਂ, ਜਾਂ ਵਾਹਿਗੁਰੂ ਕਰਦਾ, ਕੋਈ ਅੱਲਾ ਕਰਦਾ, ਕੋਈ ਰਾਮ ਰਾਮ ਕਰਦਾ, ਉਹ ਆ ਸ਼ਰਧਾ ਦੇ ਫੁੱਲ। ਹਾਂਜੀ, ਆਹ ਜਿਹੜੇ ਤੁਸੀਂ ਪ੍ਰੈਕਟੀਕਲੀ ਫੁੱਲ ਜਿਹੜੇ ਉਹ ਉੱਥੇ ਚਾੜ੍ਹ ਕੇ ਤੇ ਬਾਅਦ 'ਚ ਲਿਆ ਕੇ ਢੇਰਾਂ ਦੇ ਢੇਰ ਇੱਥੇ ਸੁੱਟ ਦਿੰਦੇ ਹੋ ਨਾ, ਇਹਨਾਂ ਨੇ ਤੁਹਾਡੇ ਘਰਾਂ 'ਚ cancer ਵਾੜਨੀ ਜੇ। ਆਹ ਪਾਣੀ ਸਾਡੇ ਘਰਾਂ 'ਚ ਜਾਣਾ। ਆਹ ਫੁੱਲ ਜਿਹੜੇ ਆ ਕਿਸ ਤਰ੍ਹਾਂ ਇਹਨਾਂ ਨੂੰ ਡਿਸਪੋਜ਼ ਕਿਵੇਂ ਕਰਨਾ ਇਹ ਵੀ ਤਾਂ ਸੋਚ ਲਓ। ਸਾਰੇ ਇਹਨਾਂ ਕਿਤੇ ਨਾ ਕਿਤੇ ਪਾਣੀ 'ਚ ਆਉਣਗੇ। ਤੇ ਰੱਬ ਦਾ ਵਾਸਤਾ ਇਹਨਾਂ ਚੀਜ਼ਾਂ ਤੋਂ ਬਾਜ਼ ਆਓ। ਤੇ ਜਿਹੜੇ ਵੀ ਮੇਰੇ ਵਰਗੇ ਵੀਰ ਜਿਹੜੇ ਨੇਚਰ ਨੂੰ ਪਿਆਰ ਕਰਦੇ ਨਾ, ਕਿਰਪਾ ਕਰਕੇ ਜਿਹੜਾ ਬੰਦਾ ਕੋਈ ਸੁੱਟਦਾ ਨਾ ਉਹਦੇ ਅੱਗੇ ਹੱਥ ਜ਼ਰੂਰ ਜੋੜੋ। ਤੇ ਪੰਜਾਂ ਚੋਂ ਇੱਕ ਵੀ ਮੰਨ ਗਿਆ ਨਾ ਤਾਂ ਸਮਝ ਲਓ ਤੁਹਾਡੀ ਜਿੱਤ ਆ। ਤੇ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਵੀ ਜਿਹੜੇ ਆ ਵੱਡੇ ਵੱਡੇ ਲਾਤੇ ਨਾ ਇਹਨਾਂ ਨੇ ਬੋਰਡ, ਬੋਰਡਾਂ 'ਤੇ ਅਮਲ ਜਿਹੜਾ ਇਹਨਾਂ ਨੇ ਕਰਾਉਣਾ ਵਾ, ਤੇ ਬੋਰਡ ਬੋਰਡਾਂ 'ਤੇ ਅਮਲ ਕਰਾਉਣ ਲਈ ਨਾ ਕੋਈ ਨਾ ਕੋਈ ਕਰਮਚਾਰੀ ਜਿਹੜਾ ਖੜ੍ਹਾ ਕੀਤਾ ਜਾਣਾ ਚਾਹੀਦਾ। ਤੇ ਤੀਸਰਾ ਕੰਮ ਜਿਹੜਾ ਜੇ ਜਿੰਨੀ ਜਲਦੀ ਹੋ ਸਕਦਾ ਨਾ, ਜਿੱਥੇ ਜਿੱਥੇ ਆ ਮੈਂ ਦਿਖਾਇਆ ਵਾ kot mit singh ਤਰਨ ਆਪਣਾ ਜਿਹੜਾ sultanwind pind ਤੇ ਆ taranwala pull, ਜ਼ਿਆਦਾ ਚਾਨਮਾਰੀ ਇੱਥੇ ਹੀ ਹੁੰਦੀ ਆ। ਇੱਥੇ ਕੈਮਰੇ ਲਵਾ ਦਿਓ। ਜਿਹੜਾ ਤੁਸੀਂ ਐਕਟ ਲਿਖਿਆ ਉੱਨੀ ਸੌ ਛਿਹੱਤਰ ਦਾ ਤਿੰਨ ਸੌ ਤੇਈ ਧਾਰਾ, ਉਹ ਪੰਜ ਸੱਤ ਬੰਦਿਆਂ ਤੇ ਲਾ ਕੇ ਵਿਖਾਓ ਯਾਰ, ਹਾਂਜੀ, ਫੇਰ ਹੀ ਕੰਮ ਆਊਗੀ। ਨਹੀਂ ਤੇ ਉਹ ਧਾਰਾ ਲਿਖ ਕੇ ਲਾਉਣ ਦੇ ਨਾਲ ਕੁਛ ਨਹੀਂ ਹੋਣਾ, ਇਹਨੂੰ ਅਮਲ 'ਚ ਲਿਆਓ ਤੇ ਫੇਰ ਹੀ ਕੁਛ ਹੋਊਗਾ। ਰੱਬ ਦਾ ਵਾਸਤਾ ਜਿਹੜਾ ਪਾਣੀ ਸਾਨੂੰ ਸਪਲਾਈ ਹੋਣਾ, ਜਿਹੜੇ ਏਡੇ ਵੱਡੇ ਵੱਡੇ ਪਾਈਪ ਪਾ ਕੇ ਜਿਹੜਾ ਕਰਨ ਦੇ ਹੋ, ਉਹ ਪਾਣੀ ਇੱਥੋਂ ਹੀ ਜਾਣਾ ਦੀ। ਤੇ ਰੱਬ ਦਾ ਵਾਸਤਾ ਇਹਨਾਂ ਚੀਜ਼ਾਂ ਤੋਂ ਬਾਜ਼ ਆਓ, ਵਹਿਮਾਂ ਭਰਮਾਂ ਚੋਂ ਨਿਕਲ ਕੇ ਨਾ ਆਹ ਜਲ ਪ੍ਰਵਾਹ ਜਿਹੜੀ ਕਰਦੇ ਹੋ ਨਾ, ਜਲ ਪ੍ਰਵਾਹ ਨਹੀਂ ਹੁੰਦਾ, ਉਹ ਆਪਣੇ ਜਲ ਨੂੰ ਜਿਹੜਾ ਨਾ ਇੱਕ ਛੱਪੜ ਦਾ ਰੂਪ ਧਾਰਨ ਕਰਨ 'ਚ ਜਿਹੜਾ ਨਾ ਉਹ ਸਹਾਈ ਹੁੰਦਾ। ਤੇ ਰੱਬ ਚੰਗਾ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਕਿਸੇ ਦਾ ਦਿਲ ਦੁਖਾਉਣਾ ਕੋਈ ਮਤਲਬ ਮੇਰਾ ਮਨਸ਼ਾ ਨਹੀਂ ਸੀ, ਪਰ ਇਹ ਇੱਕ ਜਿਹੜਾ ਨਾ ਸਮਾਜਿਕ ਬੁਰਾਈ ਹੈ ਜਿਹੜੀ ਸਾਰੇ ਆਪਾਂ ਕਰਦੇ ਆ, ਤੇ ਹੱਥ ਜੋੜ ਕੇ ਬੇਨਤੀ ਆ, ਇਹਨੂੰ ਆਪਾਂ ਸਾਰੇ ਬੰਦ ਕਰ ਦਈਏ।